ਹਰਵੀਰ ਸਿੰਘ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਹਰਵੀਰ ਸਿੰਘ ਦੇ ਕਾਤਲਾਂ ਨੂੰ ਗੋਲੀ ਮਾਰੋ, ਗੋਲੀ ਮਾਰੋ, ਗੋਲੀ ਮਾਰੋ। ਹਰਵੀਰ ਸਿੰਘ ਦੇ ਕਾਤਲਾਂ ਨੂੰ ਗੋਲੀ ਮਾਰੋ।
ਸਾਡਾ ਮੁੰਡਾ ਮਾਰ ਦਿੱਤਾ ਭਈਆਂ ਨੇ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ, ਫਾਂਸੀ ਦੀ ਸਜ਼ਾ ਹੋਵੇ ਉਹਨੂੰ। ਸਾਡਾ ਬੱਚਾ ਬਹੁਤ ਵਧੀਆ ਸੀਗਾ। ਦੋਏ ਭੈਣ ਭਰਾ ਸੀਗੇ, ਸਾਡੇ ਕੋਲ ਬੱਚਾ ਖੋਹ ਲਿਆ ਭਈਆਂ ਨੇ। ਭਈਆਂ ਦਾ ਥੇਹ ਹੋ ਜਾ, ਸਾਡਾ ਛੱਡੇ ਕੱਖ ਨਹੀਂ। ਇਹ ਪਿੰਡ ਇਹ ਤੋਂ ਭਜਾਉਣੇ ਚਾਹੀਦੇ ਪੰਜਾਬ ਚੋਂ।
ਪਿਛਲੇ 40 ਸਾਲਾਂ ਤੋਂ ਸਰਕਾਰ ਕੋਲ ਇਹੋ ਜਿਹੀ ਕੋਈ ਪਾਲਿਸੀ ਨਹੀਂ ਕਿ ਇਸ ਪੰਜਾਬ ਦੇ ਵਿੱਚ ਕੋਈ ਵੀ ਅਪਰਾਧੀ ਆਉਂਦਾ ਹੈ, ਕਿਸੇ ਵੀ ਸੂਬੇ ਤੋਂ ਆਉਂਦਾ ਹੈ, ਉਹਨੂੰ ਕਿਰਾਏ ਦੇ ਕਮਰਾ ਲੈਣ ਤੋਂ ਲੈ ਕੇ ਇੱਥੇ ਆਪਦੀ ਪ੍ਰਾਪਰਟੀ ਖਰੀਦਣ ਤੱਕ, ਆਧਾਰ ਕਾਰਡ ਬਣਾਉਣ ਤੱਕ ਤੇ ਵੋਟ ਬਣਾਉਣ ਤੱਕ ਕੋਈ ਰੋਕ ਟੋਕ ਨਹੀਂ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਹੁਸ਼ਿਆਰਪੁਰ ਵਿੱਚ ਬੀਤੇ ਦਿਨ ਇੱਕ ਮਾਸੂਮ 5 ਸਾਲਾਂ ਦੇ ਬੱਚੇ ਹਰਵੀਰ ਸਿੰਘ ਦੀ ਪ੍ਰਵਾਸੀ ਵੱਲੋਂ ਕੀਤੀ ਗਈ ਹੱਤਿਆ ਦੇ ਰੋਸ ਵਜੋਂ ਪਿੰਡ ਭਾਨੋਕੀ ਦੇ ਵਾਸੀਆਂ ਤੇ ਫਗਵਾੜਾ ਸ਼ਹਿਰ ਦੀਆਂ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ। ਇਸ ਮਾਰਚ ਦੌਰਾਨ ਮਾਸੂਮ ਹਰਵੀਰ ਸਿੰਘ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ ਅਤੇ ਕਾਤਲ ਨੂੰ ਸਖਤ ਤੋਂ ਸਖਤ ਸਜ਼ਾ, ਖਾਸ ਕਰਕੇ ਫਾਂਸੀ ਦੀ ਸਜ਼ਾ ਦੇਣ ਦੀ ਮੰਗ ਉਠਾਈ ਗਈ ਹੈ। ਕੈਂਡਲ ਮਾਰਚ ਵਿੱਚ ਵੱਡੀ ਗਿਣਤੀ ਦੇ ਵਿੱਚ ਪਿੰਡ ਅਤੇ ਸ਼ਹਿਰ ਵਾਸੀ ਸ਼ਾਮਿਲ ਹੋਏ। ਇਸ ਮੌਕੇ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਦੇ ਨਾਲ-ਨਾਲ ਫਗਵਾੜਾ ਦੀਆਂ ਸਮਾਜ ਸੇਵੀ ਜਥੇਬੰਦੀਆਂ ਅਤੇ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਹਾਜ਼ਰ ਰਹੇ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਚਾਹੀਦਾ ਵੀ ਜਦ ਤੱਕ ਇਹ ਬੱਚੇ ਦੀ ਇਨਸਾਫ ਨਹੀਂ ਮਿਲਦਾ, ਪਰ ਉਹਨੂੰ ਜਿਹੜੀ ਹੈ ਵੱਧ ਤੋਂ ਵੱਧ ਜਿਹੜੀ ਹੈਗੀ ਸਜ਼ਾ ਜਿਹੜੀ ਕਾਨੂੰਨ ਦੇ ਦਾਇਰੇ ਵਿੱਚ ਆਉਂਦੀ ਹੈਗੀ ਆ, ਉਹਨੂੰ ਆਪਾਂ ਦਵਾਈਏ। ਔਰ ਨਾਲ ਹੀ ਇਸ ਪਰਿਵਾਰ ਵਾਸਤੇ ਆਪਾਂ ਹਰ ਵਕਤ, ਇਹ ਨਾ ਹੋਵੇ ਵੀ ਅੱਜ ਆਪਾਂ ਸਾਰੇ ਇੱਥੇ ਆਏ ਹੈਗੇ ਆ ਤੇ ਕੱਲ ਨੂੰ ਜੇ ਕਿਤੇ ਫੇਰ ਜ਼ਰੂਰਤ ਪੈਂਦੀ ਹੈ, ਫੇਰ ਆਪਾਂ ਕਰ ਦਈਏ। ਤਾਂ ਸਪੋਰਟ ਜਿਹੜੀ ਆਉਣ ਵਾਲੇ ਸਮੇਂ 'ਚ ਵਧਣੀ ਚਾਹੀਦੀ ਹੈ, ਕਿਉਂਕਿ ਅੱਜ ਹੋ ਸਕਦਾ ਕਿਸੇ ਨੂੰ ਨਾ ਪਤਾ ਹੋਵੇ। ਇਸ ਕਰਕੇ ਆਉਣ ਵਾਲੇ ਸਮੇਂ ਵਿੱਚ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਕੇ ਦਈਏ ਇਸ ਬੱਚੇ ਦੀ ਔਰ ਇਸ ਪਰਿਵਾਰ ਦੀ। ਜਿੱਥੇ ਬੱਚੇ ਨੂੰ ਇਨਸਾਫ ਦਿਵਾਉਣਾ ਔਰ ਪਰਿਵਾਰ ਨੂੰ ਇਨਸਾਫ ਦਿਵਾਉਣਾ ਹੈਗਾ, ਉੱਥੇ ਹੀ ਇਹਨਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਉਹਦੇ ਆਪਾਂ ਨੂੰ ਖੜੇ ਹੋਣਾ ਚਾਹੀਦਾ ਹੈਗਾ। ਧੰਨਵਾਦ।
ਅੱਜ ਦਾ ਜਿਹੜਾ ਕੈਂਡਲ ਮਾਰਚ ਆ, ਉਹ ਪਿੰਡ ਭਾਣੋਕੀ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਉਹ ਫਗਵਾੜੇ ਦੇ ਵਿੱਚ ਕੱਢਿਆ ਜਾ ਰਿਹਾ, ਜਿਹਦੇ ਵਿੱਚ ਪਰਿਵਾਰ ਅਤੇ ਨਗਰ ਵੱਲੋਂ ਜਿਹੜੀ ਮੁੱਖ ਮੰਗ ਆ, ਉਹ ਜਿਹੜਾ ਬੰਦਾ ਦੋਸ਼ੀ ਹੈ ਉਹਨੂੰ ਫਾਸਟ ਟਰੈਕ ਅਦਾਲਤ 'ਚ ਉਹਦਾ ਕੇਸ ਚਲਾ ਕੇ ਫਾਂਸੀ ਦੀ ਸਜ਼ਾ ਜਿਹੜੀ ਹੈ ਉਹ ਪਿੰਡ ਵੱਲੋਂ ਮੰਗ ਕੀਤੀ ਜਾ ਰਹੀ ਹੈ, ਜਿਹੜਾ ਦੋਸ਼ੀ ਹੈ। ਸੋ ਮਾਹੌਲ ਨੂੰ ਸੁਖਾਵਾਂ ਰੱਖਣ ਵਾਸਤੇ ਔਰ ਪੰਜਾਬ ਸਰਕਾਰ ਅੱਗੇ ਬੇਨਤੀ ਹੈ ਕਿ ਜਿਹੜੇ ਤਾਂ ਕੰਮ ਕਰਨ ਆਉਂਦੇ ਆ, ਉਹਨਾਂ ਦੀਆਂ ਲੋਕ ਜ਼ਿੰਮੇਵਾਰੀਆਂ ਚੱਕਣ ਔਰ ਜਿਹੜੇ ਬੰਦੇ ਸ਼ਰਾਰਤੀ ਉਸ ਸਟੇਟ ਚੋਂ ਇੱਥੇ ਆ ਗਏ ਆ, ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਵਾਪਸ ਉਹਨਾਂ ਦੀ ਸਟੇਟ ਦੇ ਵਿੱਚ ਭੇਜਿਆ ਜਾਵੇ। ਦੇਖੋ, ਇਹੋ ਜਿਹੀ ਅਣਸੁਖਾਵੀਂ ਘਟਨਾ, ਇਹੋ ਜਿਹਾ ਕਹਿ ਲਓ ਕਰੂਰਪਨ ਦੁਬਾਰਾ ਪੰਜਾਬ ਦੀ ਧਰਤੀ ਤੇ ਦੇਖਣ ਨੂੰ ਨਾ ਮਿਲੇ। ਸੋ ਪਰਿਵਾਰ ਵੱਲੋਂ ਮੁਜਰਮ ਨੂੰ ਫਾਂਸੀ ਦੀ ਸਜ਼ਾ ਫਾਸਟ ਟਰੈਕ ਅਦਾਲਤ ਰਾਹੀਂ ਜਿਹੜੀ ਆ, ਉਹਦੀ ਮੰਗ ਕੀਤੀ ਜਾ ਰਹੀ ਹੈ ਜੀ।
ਸੰਤੋਸ਼ ਕੁਮਾਰੀ।
ਸੰਤੋਸ਼ ਬਾਈ, ਕਿਹੜੇ ਪਿੰਡ ਤੋਂ ਆ?
ਭਾਣੋਕੀ ਤੋਂ।
ਭਾਣੋਕੀ ਤੋਂ ਅੱਜ ਇੱਥੇ ਕੈਂਡਲ ਮਾਰਚ ਕੱਢ ਰਹੇ ਆ।
ਹਾਂਜੀ। ਹਾਂਜੀ, ਸਾਡਾ ਮੁੰਡਾ ਮਾਰ ਦਿੱਤਾ ਭਈਆਂ ਨੇ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ, ਫਾਂਸੀ ਦੀ ਸਜ਼ਾ ਹੋਵੇ ਉਹਨੂੰ। ਸਾਡਾ ਬੱਚਾ ਬਹੁਤ ਵਧੀਆ ਸੀਗਾ, ਦੋਵੇਂ ਭੈਣ ਭਰਾ ਸੀਗੇ। ਸਾਡੇ ਕੋਲ ਬੱਚਾ ਖੋਹ ਲਿਆ ਭਈਆਂ ਨੇ। ਭਈਆਂ ਦਾ ਥੇਹ ਹੋ ਜਾ ਸਾਡਾ, ਛੱਡੇ ਕੱਖ ਨਹੀਂ। ਇਹ ਪਿੰਡ ਇਹ ਤੋਂ ਭਜਾਉਣੇ ਚਾਹੀਦੇ ਪੰਜਾਬ ਚੋਂ।
ਫਗਵਾੜੇ ਦੇ ਨਿਵਾਸੀ ਵੀਰ ਅਮਨਦੀਪ ਸਿੰਘ ਹੁਣਾਂ ਦਾ ਬੇਟਾ ਹਰਵੀਰ ਸਿੰਘ 5 ਸਾਲ ਦੀ ਉਮਰ ਦੇ ਵਿੱਚ ਜਿਸ ਦਰਿੰਦਗੀ ਦਾ ਸ਼ਿਕਾਰ ਹੋਇਆ, ਸਾਨੂੰ ਲੱਗਦਾ ਵੀ ਜੇ ਹੁਣ ਵੀ ਸਾਨੂੰ ਸ਼ਰਮ, ਅਕਲ, ਹਲੂਣਾ ਨਹੀਂ ਆ ਰਿਹਾ, ਤਾਂ ਸਾਨੂੰ ਆਪਣੇ ਇਨਸਾਨ ਹੋਣ ਤੇ ਸ਼ੱਕ ਕਰਨ ਦੀ ਲੋੜ ਹੈ। ਇੱਕ ਵਾਰੀ ਦੁਬਾਰਾ ਪੜਚੋਲ ਕਰ ਲਈਏ ਵੀ ਅਸੀਂ ਸੱਚੀ ਮੁੱਚੀ ਸਾਨੂੰ ਮਨੁੱਖੀ ਬਣਾਇਆ ਜਾਂ ਅਸੀਂ ਕੋਈ ਜਾਨਵਰ ਜਾਂ ਪੱਥਰ ਦੇ ਲੋਕ ਹਾਂ। ਪਿਛਲੇ 40 ਸਾਲਾਂ ਤੋਂ ਸਰਕਾਰ ਕੋਲ ਇਹੋ ਜਿਹੀ ਕੋਈ ਪਾਲਿਸੀ ਨਹੀਂ ਕਿ ਇਸ ਪੰਜਾਬ ਦੇ ਵਿੱਚ ਕੋਈ ਵੀ ਅਪਰਾਧੀ ਆਉਂਦਾ, ਕਿਸੇ ਵੀ ਸੂਬੇ ਤੋਂ ਆਉਂਦਾ, ਉਹਨੂੰ ਕਿਰਾਏ ਤੇ ਕਮਰਾ ਲੈਣ ਤੋਂ ਲੈ ਕੇ ਇੱਥੇ ਆਪਦੀ ਪ੍ਰਾਪਰਟੀ ਖਰੀਦਣ ਤੱਕ, ਆਧਾਰ ਕਾਰਡ ਬਣਾਉਣ ਤੱਕ ਤੇ ਵੋਟ ਬਣਾਉਣ ਤੱਕ ਕੋਈ ਰੋਕ ਟੋਕ ਨਹੀਂ। ਸਾਡੇ ਨਾਲ ਦੇ ਸੂਬੇ ਹਿਮਾਚਲ, ਉੱਤਰਾਖੰਡ, ਸਾਰੇ ਪਹਾੜੀ ਸੂਬੇ, ਕੋਈ ਬੰਦਾ ਇੱਥੋਂ ਜਾ ਕੇ ਜੇ ਕਿਰਾਏ ਤੇ ਵੀ ਰਹਿਣਾ, ਇੱਥੋਂ ਤੱਕ ਕਿ ਸਾਡੇ ਪੰਜਾਬ ਦੇ ਬੱਚੇ ਨੇ ਚੰਡੀਗੜ੍ਹ ਪੜ੍ਹਨ ਜਾਣਾ, ਤਾਂ ਉਹਨੂੰ ਆਪਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਪੈਂਦੀ ਹੈ, ਉੱਥੇ ਸਕਰੀਨਿੰਗ ਦੇ ਵਿੱਚੋਂ ਲੰਘਣਾ ਪੈਂਦਾ ਹੈ। ਤੇ ਯੂਪੀ, ਬਿਹਾਰ, ਮੱਧ ਪ੍ਰਦੇਸ਼, ਦੁਨੀਆ ਭਰ ਦੇ ਲੋਕ, ਖਾਸ ਤੌਰ ਤੇ ਅਪਰਾਧੀ ਕਿਸਮ ਦੇ ਲੋਕ ਪੰਜਾਬ ਨੂੰ ਪਨਾਹਗਾਹ ਬਣਾ ਕੇ ਬਹਿ ਗਏ ਨੇ ਔਰ ਸਾਡੇ ਕੋਲ ਕੋਈ ਪਾਲਿਸੀ ਨਹੀਂ ਇਹਨਾਂ ਨੂੰ ਰੋਕਣ ਦੀ। ਸਾਡਾ ਸੱਭਿਆਚਾਰ ਬਦਲ ਰਿਹਾ, ਸਾਡੀ ਭਾਸ਼ਾ ਤੇ ਹਮਲਾ। ਜੇ ਇਹੋ ਕੜੀ ਘੁਲਣੀ ਸੀ, ਫਿਰ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਹੀ ਕਿਉਂ? ਇਸ ਕਰਕੇ ਕਿ ਭਾਸ਼ਾ ਨਾਲ ਜੁੜੀ ਹੋਈ ਪਛਾਣ, ਸੱਭਿਅਤਾ, ਕਿਰਦਾਰ ਵੱਧ ਫੁੱਲ ਸਕੇ, ਬਚਿਆ ਰਹਿ ਸਕੇ। ਤੇ ਜੇ ਸੰਤੁਲਨ ਵਿਗਾੜਨਾ ਹੈ ਇੱਥੋਂ ਦੀ ਡੈਮੋਗ੍ਰਾਫੀ ਦਾ, ਇਹ ਅੰਤ ਨੂੰ ਇੱਕ ਵੱਡੇ ਬੇਚੈਨੀ ਵੱਲ ਤੇ ਲਾਅ ਐਂਡ ਆਰਡਰ ਵਿਗੜਨ ਵਾਲੇ ਪਾਸੇ ਜਾਊਗਾ। ਲੋਕ ਕਾਨੂੰਨ ਆਪਣੇ ਹੱਥ 'ਚ ਲੈ ਕੇ ਇੱਥੋਂ ਦਾ ਸੰਤੁਲਨ ਠੀਕ ਕਰਨਗੇ। ਸਾਡੀ ਬੇਨਤੀ ਹੈ ਪੰਜਾਬ ਸਰਕਾਰ ਨੂੰ, ਇਸ ਇੱਕ ਹਰਵੀਰ ਸਿੰਘ ਦੀ ਸ਼ਹਾਦਤ ਤੋਂ ਬਾਅਦ ਲੱਖਾਂ ਹਰਵੀਰ ਜਿਹੜੇ ਨੇ ਰਡਾਰ ਤੇ ਨੇ, ਲੱਖਾਂ ਅਪਰਾਧੀ ਇੱਥੇ ਆਧਾਰ ਕਾਰਡ, ਵੋਟਰ ਕਾਰਡ ਬਣਾ ਕੇ ਰਹਿ ਰਹੇ ਨੇ, ਜਿਨ੍ਹਾਂ ਦੀ ਕੋਈ ਪੁਲਿਸ ਸਕਰੀਨਿੰਗ ਨਹੀਂ ਹੋਈ, ਨਾ ਉਹਨਾਂ ਦਾ ਪਿਛਲਾ ਕਿਸੇ ਨੂੰ ਰਿਕਾਰਡ ਮੌਜੂਦ ਹੈ। ਸੋ ਸਾਡੀ ਬੇਨਤੀ ਹੈ ਕਿ ਇੱਕ ਤਾਂ ਇੱਥੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਦੋ ਦੋ ਆਧਾਰ ਕਾਰਡ ਬਣਾ ਕੇ, ਜਾਅਲੀ ਆਧਾਰ ਕਾਰਡ ਬਣਾ ਕੇ ਜਾਂ ਬਿਨਾਂ ਆਧਾਰ ਕਾਰਡ ਜਾਂ ਵੋਟਰ ਕਾਰਡ ਤੋਂ ਇੱਥੇ ਰਹਿ ਰਹੇ ਨੇ, ਸਭ ਤੋਂ ਪਹਿਲਾਂ ਉਹਨਾਂ ਦੀ ਸਕਰੀਨਿੰਗ ਕਰਕੇ ਉਹਨਾਂ ਨੂੰ ਜਿਹੜਾ ਸੂਬਿਆਂ ਚੋਂ ਆਏ ਆ, ਉੱਥੇ ਵਾਪਸ ਭੇਜਿਆ ਜਾਵੇ।
ਔਰ ਜਿਹੜੇ ਇੱਥੋਂ ਦੇ ਵਸਨੀਕ ਨੇ, ਉਹਨਾਂ ਦੀ ਵੋਟ ਕੈਂਸਲ ਕੀਤੀ ਜਾਵੇ, ਕਿਉਂਕਿ ਇਹ ਵੋਟ ਜਿਹੜੀ ਇੱਕ ਸ਼ਹਿ ਦਾ ਕੰਮ ਕਰਦੀ ਹੈ ਅਪਰਾਧੀਆਂ ਨੂੰ। ਵੀ ਅਸੀਂ ਨਹੀਂ ਕਹਿੰਦੇ ਵੀ ਇੱਥੇ ਹਰ ਪ੍ਰਵਾਸੀ ਜਿਹੜਾ ਆ ਉਹ ਅਪਰਾਧੀ ਕਿਸਮ ਦਾ ਹੈ, ਮਿਹਨਤੀ ਲੋਕ ਨੇ, ਪਰ ਇੱਥੋਂ ਦੀ ਡੈਮੋਗ੍ਰਾਫੀ ਵੀ ਬਦਲ ਰਹੀ ਹੈ, ਇੱਥੇ ਦੀ ਆਰਥਿਕਤਾ ਤੇ ਸੱਟ ਵੱਜ ਰਹੀ ਹੈ, ਇੱਥੋਂ ਦਾ ਲਾਅ ਐਂਡ ਆਰਡਰ ਖਰਾਬ ਹੋ ਰਿਹਾ। ਸਾਡੇ ਬੱਚੇ, ਧੀਆਂ ਕੋਈ ਸੇਫ ਨਹੀਂ। ਉਹ ਆਪਦਾ ਕਲਚਰ, ਸੱਭਿਅਤਾ ਨਾਲ ਲੈ ਕੇ ਆ ਰਹੇ ਨੇ, ਉਹ ਸਾਡੇ ਬੱਚੇ ਉਹਨੂੰ ਅਡਾਪਟ ਵੀ ਕਰ ਰਹੇ ਨੇ, ਉਹਦੇ ਸ਼ਿਕਾਰ ਵੀ ਹੋ ਰਹੇ ਨੇ। ਸੋ ਸਾਡੀ ਬੇਨਤੀ ਹੈ ਕਿ ਜਲਦ ਤੋਂ ਜਲਦ ਉੱਤਰਾਖੰਡ, ਹਿਮਾਚਲ ਦੀ ਤਰਜ਼ ਦੇ ਉੱਤੇ ਪੰਜਾਬ ਦੇ ਉੱਤੇ ਬਾਹਰੀ ਵਿਅਕਤੀ ਦੀ ਜਿਹੜੀ ਕਿਸੇ ਵੀ ਤਰ੍ਹਾਂ ਦੀ ਆਈਡੀ ਕਾਰਡ ਬਣਾਉਣ ਤੇ, ਜ਼ਮੀਨ ਦੀ ਖਰੀਦੋ ਫਰੋਖਤ ਕਰਨ ਦੇ ਉੱਤੇ ਤੁਰੰਤ ਪਾਬੰਦੀ ਲਗਾਈ ਜਾਵੇ ਵਿਧਾਨ ਸਭਾ 'ਚ ਬਿੱਲ ਪੇਸ਼ ਕਰਕੇ। ਔਰ ਜੇ ਕੋਈ ਵਿਅਕਤੀ ਕਿਸੇ ਪ੍ਰਵਾਸੀ ਨੂੰ ਕਮਰਾ ਦੇ ਰਿਹਾ ਤਾਂ ਪੁਲਿਸ ਨੂੰ ਇਨਫੋਰਮ ਕਰਕੇ ਪਹਿਲਾਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਵੇ, ਚੈੱਕ ਕੀਤਾ ਜਾਵੇ ਵੀ ਦੋ ਦੋ ਆਧਾਰ ਕਾਰਡ ਨਾ ਹੋਣ। ਇਹ ਸ਼ਹਿ ਮਿਲ ਰਹੀ ਹੈ, ਜਿਹੜਾ ਬੰਦਾ ਉਧਰੋਂ ਕ੍ਰਾਈਮ ਕਰਕੇ ਆ ਰਿਹਾ ਉਹ ਪੰਜਾਬ ਆ ਕੇ ਰਹਿ ਰਿਹਾ, ਜਿਹੜਾ ਪੰਜਾਬ 'ਚੋਂ ਕ੍ਰਾਈਮ ਕਰ ਰਿਹਾ ਉਹ ਯੂਪੀ ਜਾ ਕੇ ਰਹਿ ਰਿਹਾ, ਔਰ ਦੋਨੇ ਪਾਸੇ ਸੇਫ ਹੈ, ਦੋਵੇਂ ਪਾਸੇ ਉਹਦੇ ਆਧਾਰ ਕਾਰਡ ਬਣੇ ਨੇ, ਦੋਵੇਂ ਪਾਸੇ ਉਹਨੇ ਪ੍ਰਾਪਰਟੀਆਂ ਲਈਆਂ ਹੋਈਆਂ ਨੇ। ਸੋ ਇਹ ਆਪਣੇ ਆਪ ਦੇ ਵਿੱਚ ਪੰਜਾਬ ਇਕਲੌਤੀ ਇੱਕ ਪਨਾਹਗਾਹ ਬਣਦਾ ਜਾ ਰਿਹਾ। ਔਰ ਇਹ ਕੋਈ ਫਿਰਕੂ, ਕੋਈ ਨਸਲੀ, ਕੋਈ ਜਾਤੀ ਜਾਂ ਸੂਬੇ ਦੇ ਆਧਾਰ ਤੇ ਭੇਦਭਾਵ ਨਹੀਂ ਹੈ, ਬਲਕਿ ਪੰਜਾਬ ਦੀ ਜਰਗੇਜ਼ ਧਰਤੀ ਨਾਲ ਜੁੜਿਆ ਸੱਭਿਆਚਾਰ, ਇੱਥੋਂ ਦੇ ਵਸਨੀਕਾਂ ਦੀ ਸੁਰੱਖਿਆ ਦਾ ਮਸਲਾ ਹੈ ਔਰ ਇਹ ਲਾਅ ਐਂਡ ਆਰਡਰ ਦਾ ਮਸਲਾ ਹੈ। ਇਹਨੂੰ ਛੇਤੀ ਤੋਂ ਛੇਤੀ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਕੇ, ਬਿੱਲ ਪਾਸ ਕਰਕੇ ਤੁਰੰਤ ਜਿਹੜੀ ਆ ਇਹ ਸਕਰੀਨਿੰਗ ਹੋਣੀ ਚਾਹੀਦੀ ਵੀ ਕਿੰਨੇ ਅਪਰਾਧੀ ਇੱਥੇ ਰਹਿ ਰਹੇ ਨੇ। ਔਰ ਉਹਦੇ ਨਾਲ ਨਾਲ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਹਰਬੀਰ ਸਿੰਘ ਦੇ ਕੇਸ ਨੂੰ ਫਾਸਟ ਟਰੈਕ ਤੇ ਚਲਾ ਕੇ ਮਿਸਾਲੀ ਸਜ਼ਾ ਦਿੱਤੀ ਜਾਵੇ, ਤਾਂ ਕਿ ਇੱਕ ਵੱਡਾ ਕਾਂ ਮਾਰ ਕੇ ਟੰਗਾਂਗੇ ਤਾਂ ਇਹਦੇ ਵਿੱਚ ਜਿਹੜੇ ਬਾਕੀ ਅਪਰਾਧੀ ਇੱਥੇ ਲੁਕ ਛਿਪ ਕੇ ਰਹਿ ਰਹੇ, ਉਹਨਾਂ ਦੇ ਵਿੱਚ ਦਹਿਸ਼ਤ ਪੈਦਾ ਹੋਏਗੀ।